ਤੁਹਾਨੂੰ ਐਂ ਲੱਗੂਗਾ ਬਾਈ ਦੋ ਹਜ਼ਾਰ ਤੇਈ ਤੋਂ ਮੰਨ ਲਾ ਦੋ ਹਜ਼ਾਰ ਤੀਹ ਦੇ ਵਿੱਚ ਮਾਰੀ ਗੱਡੀ ਜਮਾਂ, ਕਿਉਂਕਿ ਉਹਦੇ ਵਿੱਚ ਫੀਚਰ ਇਹਦੇ ਨਾਲੋਂ ਬਹੁਤ ਜ਼ਿਆਦਾ ਐਡਵਾਂਸ ਆ। ਪਰ ਉਹ ਗੱਡੀ ਦੀ ਸ਼ੇਪ ਥੋੜੀ ਜਿਹੀ ਹਨਾ ਹੈਗਾ ਚੱਕਰ ਵੀ ਸ਼ੇਪ ਥੋੜੀ ਜਿਹੀ ਇੰਨੀ ਵਧੀਆ ਨਹੀਂ ਕੀਤੀ। ਇਹ ਗੱਡੀ ਸ਼ੇਪ ਵਾਲੇ ਮਾਮਲੇ 'ਚ ਘੈਂਟ ਆ, ਪਰ ਫੀਚਰ ਉਹਦੇ 'ਚ ਵੱਧ ਆ। ਤੇ ਮਿੱਤਰੋ, ਆ ਸਾਹਮਣੇ ਜਿਹੜੀ ਤੁਸੀਂ ਗੱਡੀ ਖੜੀ ਦੇਖ ਰਹੇ ਹੋ, ਦੋ ਹਜ਼ਾਰ ਤੇਈ ਮਾਡਲ creta, Hyundai ਵਾਲਿਆਂ ਦੀ creta ਹੈ ਜੀ। ਹੁਣ ਤੁਹਾਨੂੰ ਇਹ ਵੀ ਪਤਾ ਹੋਊਗਾ ਕਿ ਕੁਛ ਕੁ ਦਿਨਾਂ ਦਾ ਬਹੁਤ ਲੋਕਾਂ ਦੇ ਵਿੱਚ ਕਰੇਜ ਆ, ਕਿਉਂਕਿ ਨਵੀਂ ਦੋ ਹਜ਼ਾਰ ਚੌਵੀ ਮਾਡਲ creta ਗੱਡੀ ਲਾਂਚ ਹੋ ਚੁੱਕੀ ਆ, ਹਫ਼ਤਾ ਕੁ ਹੋ ਗਿਆ ਲਾਂਚ ਹੋਈ ਨੂੰ। ਤੇ ਆਪਾਂ ਮੇਜਰ ਫਰਕ ਆਪਾਂ ਕੰਪੈਰੀਜ਼ਨ ਕਰਾਂਗੇ ਕੀ ਕੀ ਫੀਚਰ ਉਹਦੇ ਵਿੱਚੋਂ ਨਵੇਂ ਮਿਲਦੇ ਆ। ਪੰਜਾਹ ਸੱਠ ਹਜ਼ਾਰ ਦਾ ਫਰਕ ਆ ਦੋਵਾਂ ਗੱਡੀਆਂ ਦੇ ਵਿੱਚ। ਆ ਵੀ ਟੌਪ ਮਾਡਲ ਆ ਤੇ ਇਧਰਲੇ ਪਾਸੇ ਗੱਡੀ ਦੀ ਮੈਂ ਹੋਰ ਫੋਟੋ ਲੈਣਾ, ਉਹ ਵੀ ਟੌਪ ਮਾਡਲ ਆ, ਜਿਹੜੀ ਕਿ ਦੋ ਹਜ਼ਾਰ ਚੌਵੀ ਮਾਡਲ creta ਹੈਗੀ ਹੈ ਨਾ। ਹੁਣ ਜਿਹੜੀ ਆਹ ਗੱਡੀ ਆ, ਇਹਦੇ ਵਿੱਚ ਅੱਜ ਆਪਾਂ ਤੁਹਾਨੂੰ ਫੀਚਰ ਦੱਸਾਂਗੇ ਵੀ ਕਿਹੜੇ ਕਿਹੜੇ ਇਹਦੇ ਵਿੱਚ ਆਪਾਂ ਨੂੰ ਦੋ ਹਜ਼ਾਰ ਤੇਈ ਦੇ ਵਿੱਚ ਫੀਚਰ ਮਿਲਦੇ ਸੀਗੇ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਗੱਡੀ ਕਿੰਨੀ ਐਡਵਾਂਸ ਹੋ ਚੁੱਕੀ ਆ, ਆਪਾਂ ਉਹ ਵੀ ਤੁਹਾਨੂੰ ਦੱਸਾਂਗੇ। ਬਈ ਤੁਹਾਨੂੰ ਗੱਡੀ ਆ ਵੀ ਮਿਲ ਜੂਗੀ ਹੁਣ ਤੇ ਗੱਡੀ ਉਹ ਵੀ ਮਿਲ ਜੂਗੀ, ਫਰਕ ਸਿਰਫ ਇਹਨਾਂ ਦੇ ਵਿੱਚ ਪੰਜਾਹ ਸੱਠ ਸੱਤਰ ਹਜ਼ਾਰ ਦਾ ਹੀ ਆ ਦੋਵਾਂ ਦੇ ਵਿੱਚ ਟੌਪ ਮਾਡਲਾਂ ਦੇ ਵਿੱਚ ਜੇ ਗੱਲ ਕਰੀਏ ਤਾਂ। ਜੇ ਆਪਾਂ ਤੁਹਾਨੂੰ ਉਹ ਦੱਸਾਂਗੇ ਵੀ ਉਹ ਲਾਈਨ 'ਚ ਫਾਇਦਾ ਜਾਂ ਆਹ ਲਾਈਨ ਦੇ ਵਿੱਚ ਫਾਇਦਾ। ਪਹਿਲਾਂ ਤਾਂ ਬਾਈ ਮੈਂ ਤੁਹਾਨੂੰ ਦੱਸ ਦਿੰਦਾ ਵੀ ਮੂਹਰੋਂ ਗੱਡੀ ਦੀ ਸ਼ੇਪ ਦਿਖਾਉਣਾ ਤੁਹਾਨੂੰ, ਮੂਹਰੋਂ ਗੱਡੀ ਦੀ ਸ਼ੇਪ ਕਿਹੋ ਜਿਹੀ ਆ। ਆਹ ਗੱਡੀ ਦੀ ਸ਼ੇਪ ਆ ਜੀ ਫਰੰਟ ਤੋਂ, ਤੇ ਉਹ ਗੱਡੀ ਦੀ ਸ਼ੇਪ ਜਿਹੜੀ ਫਰੰਟ ਤੋਂ, ਉਹ ਮੈਂ ਇੱਧਰਲੇ ਪਾਸੇ ਫੋਟੋ ਲਾ ਰਿਹਾ, ਤੁਸੀਂ ਦੋਵਾਂ ਦੇ ਵਿੱਚ ਦੇਖ ਸਕਦੇ ਹੋ ਵੀ ਕੀ ਫਰਕ ਆ ਨਾ ਦੋਵਾਂ ਦੇ ਵਿੱਚ ਸ਼ੇਪ ਦਾ। ਇਹਦੇ ਵਿੱਚ ਲਾਈਟਾਂ ਜਿਹੜੀਆਂ ਆਉਂਦੀਆਂ ਸੀਗੀਆਂ, ਇਹ ਕੁਛ ਕੁ ਮੰਨ ਕੇ ਚਲੋ ਦੋ ਤਿੰਨ ਸਾਲਾਂ ਤੋਂ, ਪਿਛਲੇ ਸਾਲਾਂ ਤੋਂ ਇਹੀ ਆ ਰਹੀਆਂ ਹਨਾ, ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੇ ਕੀਤੀ ਆ ਜਿਹੜੀ ਕਿ। ਬਾਕੀ ਇੱਧਰਲੇ ਪਾਸੋਂ ਮੂਹਰਲੀ ਗ੍ਰਿਲ ਦੇਖ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਇਹਦੀ ਸ਼ੇਪ ਆ ਜਿਹੜੀ ਪਿਛਲੇ ਪਾਸੋਂ ਦਿਖਾਉਣਾ, ਇਹ ਪਿਛਲੇ ਪਾਸੋਂ ਸ਼ੇਪ ਇਹਦੀ ਕਿਹੋ ਜਿਹੀ ਆ, ਆਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ, ਆਹ ਹੈਗੀ ਹੈ ਸ਼ੇਪ ਇਹਦੀ ਪਿਛਲੇ ਪਾਸੋਂ, ਤੇ ਇੱਧਰਲੇ ਪਾਸੇ ਮੈਂ ਉਹਦੀ ਫੋਟੋ ਲਾ ਦਿੰਦਾ ਜਿਹੜੀ ਕਿ ਪਿਛਲੇ ਪਾਸੋਂ ਉਹਦੀ ਦੂਜੀ ਗੱਡੀ ਦੀ ਸ਼ੇਪ ਹੈਗੀ ਆ। ਹੁਣ ਜੇ ਆਪਾਂ ਡਿੱਗੀ ਖੋਲਦੇ ਆ, ਹੁਣ ਆਪਾਂ ਤੁਹਾਨੂੰ ਇਹਦੀ ਡਿੱਗੀ ਖੋਲ ਕੇ ਦਿਖਾਉਣੇ ਆ। ਡਿੱਗੀ ਖੁੱਲ ਚੁੱਕੀ ਹੈ ਜੀ, ਤੇ ਇਹਦਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਇਹਦੇ ਵਿੱਚ ਵੀ ਬੂਟ ਸਪੇਸ ਤੁਹਾਨੂੰ ਜ਼ਿਆਦਾ ਨਹੀਂ ਮਿਲਦਾ, ਠੀਕ ਆ। ਤੇ ਡਿੱਗੀ ਖੋਲਦੀ ਦੀ ਵੀਡੀਓ ਆਪਣੇ ਕੋਲ ਉਹਦੀ ਵੀ ਪਈ ਆ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਵੀ ਇਹਦੇ ਵਿੱਚ ਕੀ ਜਿਹੜਾ ਬੂਟ ਸਪੇਸ ਦੇ ਵਿੱਚ ਫਰਕ ਆ। ਉਹਦੇ ਵਿੱਚ ਬੂਟ ਸਪੇਸ ਥੋੜਾ ਜ਼ਿਆਦਾ ਵਾ, ਤੇ ਇੱਕ ਤਾਂ ਇਹ ਡਿੱਗੀ ਦਾ ਫਰਕ ਆ ਗਿਆ ਮੇਨ ਹਨਾ ਇਹਦੇ ਵਿੱਚ। ਲਓ ਜੀ, ਹੁਣ ਅੱਗੇ ਦਾ ਜਿਹੜਾ ਇਹਦੇ ਵਿੱਚ ਫਰਕ ਜਿਹੜਾ ਮੈਂ ਜ਼ਿਆਦਾ ਦੇਖਿਆ, ਉਹ ਮੈਂ ਤੁਹਾਨੂੰ ਹੁਣ ਅੰਦਰ ਜਾ ਕੇ ਦਿਖਾਉਣਾ। ਵੈਸੇ ਇੱਕ ਮੇਨ ਗੱਲ ਮੈਂ ਤੁਹਾਨੂੰ ਇਹਦੀ ਹੋਰ ਦੱਸਦਾ ਵੀ ਜਦੋਂ ਆਪਾਂ ਗੱਡੀ ਸਟਾਰਟ ਕਰਨੀ ਆ, ਜੇ ਆਪਾਂ ਬਾਹਰੋਂ ਗੱਡੀ ਸਟਾਰਟ ਕਰਨੀ ਆ, ਬਾਹਰੋਂ ਵੀ ਕਰ ਸਕਦੇ ਹਾਂ, ਪਹਿਲਾਂ ਲੌਕ ਲਾਉਣਾ ਪੈਂਦਾ ਗੱਡੀ ਨੂੰ। ਇਹ ਫੀਚਰ ਉਹਦੇ ਵਿੱਚ ਵੀ, ਨਵੀਂ ਦੇ ਵਿੱਚ ਵੀ ਇਹ ਫੀਚਰ ਆਉਂਦਾ। ਇਹ ਫੀਚਰ ਕੋਈ ਖਾਸ ਨਹੀਂ ਹੈਗਾ, ਬਹੁਤ ਜ਼ਿਆਦਾ ਟਾਈਮ ਤੋਂ ਚੱਲਦਾ। ਹੁਣ ਆਪਾਂ ਇਹਨੂੰ ਨੱਪ ਕੇ ਰੱਖਾਂਗੇ ਦੋ ਤਿੰਨ ਮਿੰਟ। ਹੁਣ ਜਿੰਨਾ ਚਿਰ ਇੰਡੀਕੇਟਰ ਜਗਣਗੇ, ਦੋ ਤਿੰਨ ਵਾਰ ਇੰਡੀਕੇਟਰ ਜਗਣਗੇ ਤੇ ਗੱਡੀ ਹੋ ਜੂਗੀ ਸਟਾਰਟ ਚਾਬੀ ਤੋਂ। ਆਹ ਦੇਖੋ, ਲਓ ਜੀ, ਗੱਡੀ ਸਟਾਰਟ ਹੋ ਚੁੱਕੀ ਹੈ। ਮੇਨ ਜਿਹੜਾ ਮੈਂ ਮੇਨ ਜਿਹੜਾ ਇਹਦੇ ਵਿੱਚ ਦੇਖਿਆ ਫਰਕ, ਇਹਦੇ ਵਿੱਚ ਨਾ ਇੰਜਨ ਨੋਇਸ ਆਉਂਦੀ ਆ ਗੱਡੀ ਦੇ ਵਿੱਚ, ਜਿਹੜੀ ਤੇਈ ਮਾਡਲ creta ਸੀਗੀ ਓਲਡ ਮਾਡਲ, ਤੇ ਇਹਦੇ ਵਿੱਚ ਜਿਹੜੀ ਕਿ ਇੰਜਨ ਦੀ ਨੋਇਸ ਆਉਂਦੀ ਆ, ਉਹਦੇ ਵਿੱਚ ਇੰਜਨ ਦੀ ਨੋਇਸ ਬਿਲਕੁਲ ਵੀ ਹੈ ਨਹੀਂਗੀ। ਤੇ ਬਾਕੀ ਮੈਂ ਹੁਣ ਤੁਹਾਨੂੰ ਅੰਦਰ ਬਹਿ ਕੇ ਜਿਹੜਾ ਮੇਨ ਇਹਦਾ ਫਰਕ ਆ ਅੰਦਰੋਂ ਇੰਟੀਰੀਅਰ ਦਾ, ਬਾਕੀ ਕੀ ਸੇਮ ਆ ਦੋਵਾਂ ਦੀ, ਕੀ ਕੀ ਦੇ ਵਿੱਚ ਕੋਈ ਫਰਕ ਨਹੀਂ ਕਰਿਆ ਇਹਨਾਂ ਨੇ। ਤੇ ਹੁਣ ਮੇਨ ਜਿਹੜਾ ਵੱਟਾ ਆਉਂਦਾ ਇੰਟੀਰੀਅਰ ਦਾ ਆਉਂਦਾ। ਪਹਿਲਾਂ ਤਾਂ ਇੰਟੀਰੀਅਰ ਦੇਖੋ ਬਾਈ, creta ਦੋ ਹਜ਼ਾਰ ਤੇਈ ਮਾਡਲ ਆ। ਆਹ ਇੰਟੀਰੀਅਰ ਆ ਮਿੱਤਰੋ, ਇਹ ਦੋ ਹਜ਼ਾਰ ਤੇਈ ਮਾਡਲ creta ਬਿਲਕੁਲ ਟੌਪ ਮਾਡਲ ਹੈ ਜੀ। ਤੇ ਆਹ ਦੇਖੋ, ਐਦਾਂ ਇਹ ਆਉਂਦੀ ਆ। ਮੈਂ ਇੱਕ ਵਾਰ ਬੰਦ ਵੀ ਕਰ ਲੈਣਾ, ਤੇ ਜੇ ਬੰਦ ਕਰਨੀ ਹੋਵੇ ਨਾ, ਆਹ ਮੈਂ ਬੰਦ ਕਰਤੀ ਆ, ਹੁਣ ਮੈਂ ਤੁਹਾਨੂੰ ਚੱਲਦੀ ਦਿਖਾਉਣਾ ਵੀ ਕਿਵੇਂ ਇਹ ਜਿਹੜੀ ਚੱਲੂਗੀ, ਹਨਾ। ਹੁਣ ਮੈਂ ਇਹਦਾ ਕਲੱਚ ਨੱਪ ਕੇ ਇਹਨੂੰ ਕਰਦਾ ਸਟਾਰਟ, ਤੇ ਇਹ ਦੇਖੋ ਕਲੱਚ ਨੱਪ ਕੇ ਕਰਾਂ ਸਟਾਰਟ। ਇੱਕ ਮਿੰਟ, ਤੁਹਾਨੂੰ ਪੁਸ਼ ਬਟਨ ਸਟਾਰਟ ਹੁੰਦੀ ਇਹ ਇਹ ਹੁਣ ਸਟਾਰਟ ਹੋ ਚੁੱਕੀ ਆ। ਐਦਾਂ ਇਹਦਾ ਇੰਟਰਫੇਸ ਆ ਜਿਹੜਾ ਆਉਂਦਾ ਨਾ, ਦੇਖ ਸਕਦੇ ਹੋ ਤੁਸੀਂ। ਬਾਕੀ ਇਸ ਗੱਡੀ ਦੇ ਵਿੱਚ ਤੁਹਾਨੂੰ ਕੋਈ ਜ਼ਿਆਦਾ ਇੰਟੀਰੀਅਰ ਉਦਾਂ ਦਾ ਨਹੀਂ ਮਿਲਦਾ, ਇੰਟੀਰੀਅਰ ਵਧੀਆ ਠੀਕ ਆ ਇਹਦਾ, ਪਰ ਇੱਕ ਮੇਨ ਫਰਕ ਇੰਟੀਰੀਅਰ ਦਾ ਇਹ ਆ ਵੀ ਇੰਟੀਰੀਅਰ ਦੀ ਮੈਂ ਦੂਜੇ ਦੀ ਫੋਟੋ ਲਾਉਣਾ ਵੀ ਇੰਟੀਰੀਅਰ ਦੇ ਵਿੱਚ ਉਹਦੇ 'ਚ ਕੀ ਫਰਕ ਆ ਨਾ। ਬਾਕੀ ਇਹਦੇ ਵਿੱਚ ਵੀ ਸਿੰਪਲ ਹੀ ਆਉਂਦਾ ਏਸੀ, ਚਲੋ ਹਨਾ, ਕਲਾਈਮੇਟ ਆਟੋ ਕਲਾਈਮੇਟ ਕੰਟਰੋਲ ਤਾਂ ਆਉਂਦਾ ਹੀ ਇਹਦੇ ਵਿੱਚ। ਤੇ ਬਾਕੀ ਆ ਦੇਖ ਸਕਦੇ ਹੋ ਤੁਸੀਂ, ਇਧਰਲੇ ਪਾਸੇ ਵੀ ਸਿੰਪਲ ਹੀ ਆਉਂਦਾ ਤੇ ਮਿਊਜ਼ਿਕ ਸਿਸਟਮ ਵੀ ਇਹਦਾ ਸਿੰਪਲ ਹੀ ਆਉਂਦਾ ਹਨਾ, ਸਾਰੀ ਗੱਲਬਾਤ ਹੈਗੀ ਆ। ਆਹ ਮਿਊਜ਼ਿਕ ਸਿਸਟਮ ਆ ਗਿਆ ਸਾਰਾ ਇਹਦਾ, ਸਕਰੀਨ ਆ ਗਈ ਇਹਦੇ ਵਿੱਚ, ਨੈਵੀਗੇਸ਼ਨ ਵਗੈਰਾ ਹਨਾ, ਤੇ ਐਪਲ ਕਾਰਪਲੇ, ਐਂਡਰੋਇਡ ਕਾਰਪਲੇ ਸਾਰਾ ਕੁਝ ਆਉਂਦਾ ਵਾ, ਕੋਈ ਚੱਕਰ ਨਹੀਂਗਾ। ਪਰ ਜਿਹੜੇ ਮੇਨ ਫੀਚਰ ਉਹ ਗੱਡੀ ਦੇ ਵਿੱਚ ਆਇਆ, ਬਹੁਤ ਜ਼ਿਆਦਾ ਫੀਚਰ ਆਏ ਆ। ਇੱਕ ਤਾਂ ਉਹਨਾਂ ਨੇ ਅਡਾਸ ਪਾਤਾ, ਲੈਵਲ ਟੂ ਅਡਾਸ ਪਾਤਾ, ਇਹਦੇ ਵਿੱਚ ਉਹ ਅਡਾਸ ਨਹੀਂ ਆਉਂਦਾ, ਕਰੂਜ਼ ਮੋਡ ਆਉਂਦਾ ਜੀ ਇਹਦੇ। ਬਾਕੀ ਹੋਰ ਦੋ ਚਾਰ ਫੀਚਰ ਜਿਹੜੇ ਆਉਂਦੇ ਆ ਨਾ ਤੇ ਉਹ ਆਉਂਦੇ ਆ। ਬਾਕੀ ਇਧਰਲੇ ਪਾਸੇ ਦੇਖ ਸਕਦੇ ਹੋ, ਬਲੂ ਲਿੰਕ ਇਹਦੇ ਵਿੱਚ ਵੀ ਆਉਂਦਾ ਗਾ, ਟੋ ਵਾਲਾ ਸਿਸਟਮ ਵੀ ਆਉਂਦਾ, ਐਸ ਓ ਐਸ ਵੀ ਆਉਂਦਾ। ਮੰਨ ਕੇ ਚੱਲੋ ਜੇ ਕੱਲ੍ਹ ਨੂੰ ਤੁਹਾਡੀ ਗੱਡੀ ਦਾ ਰੱਬ ਨਾ ਕਰੇ ਕੋਈ ਚੱਕਰ ਪੈਂਦਾ, ਕੋਈ ਹਾਦਸਾ ਹੁੰਦਾ, ਤਾਂ ਤੁਸੀਂ ਆਹ ਬਟਨ ਨੱਪਣਾ ਤੇ ਕੰਪਨੀ ਨੂੰ ਕਾਲ ਚਲੀ ਜਾਊਗੀ। ਆਹ ਦੇਖੋ ਇਧਰਲੇ ਪਾਸੇ ਚੱਲਣ ਲੱਗ ਗਈ ਆ, ਇਹਨੂੰ ਆਪਾਂ ਐਂਡ ਕਰ ਦਿੰਦੇ ਆ ਤੇ ਇਹ ਕੰਪਨੀ ਦੇ ਵਿੱਚ ਕਾਲ ਜਾਊਗੀ ਤੇ ਕੰਪਨੀ ਆਪ ਆ ਕੇ ਤੁਹਾਡੀ ਗੱਡੀ ਨੂੰ ਜਿਹੜੀ ਆ ਮੈਨੇਜ ਕਰੂਗੀ, ਹਨਾ। ਬਾਕੀ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਤੇ ਇਧਰਲੇ ਪਾਸੇ ਮੈਂ ਦਿਖਾ ਦਿੰਦਾ, ਤੇ ਬਾਕੀ ਗੱਡੀ ਸਟਾਰਟ ਕਰਕੇ ਆਪਾਂ ਤੁਹਾਨੂੰ ਸਨਰੂਫ ਵੀ ਖੋਲ ਕੇ ਦਿਖਾਉਣੇ ਆ। ਤੇ ਮੇਨ ਫਰਕ ਇਹਦੇ ਵਿੱਚ ਇਹੀ ਆ, ਇਧਰਲੇ ਪਾਸੇ ਦੇਖ ਸਕਦੇ ਹੋ ਤੁਸੀਂ ਇੰਸਟਰੂਮੈਂਟਲ ਕਲਸਟਰ। ਲਓ ਜੀ, ਘੈਂਟ ਗੱਲਬਾਤ ਆ ਮਿੱਤਰੋ। ਤੇ ਬਾਕੀ ਇਹ ਗੱਡੀ ਦੇ ਵਿੱਚ ਜਿਹੜੇ ਫੀਚਰ ਆਉਂਦੇ ਸੀਗੇ, ਮੰਨ ਕੇ ਚਲੋ ਤੁਹਾਨੂੰ ਐਂ ਲੱਗੂਗਾ ਬਾਈ ਦੋ ਹਜ਼ਾਰ ਤੇਈ ਤੋਂ ਮੰਨ ਲਾ ਦੋ ਹਜ਼ਾਰ ਤੀਹ ਦੇ ਵਿੱਚ ਮਾਰੀ ਗੱਡੀ ਜਮਾਂ, ਕਿਉਂਕਿ ਉਹਦੇ ਵਿੱਚ ਫੀਚਰ ਇਹਦੇ ਨਾਲੋਂ ਬਹੁਤ ਜ਼ਿਆਦਾ ਐਡਵਾਂਸ ਆ। ਮੈਂ ਕੁਛ ਕੁ ਫੀਚਰ ਨਾਲ ਕੰਪੈਰੀਜ਼ਨ ਕਰਨ ਦੀ ਵੀ ਜਿਹੜੀ ਕੀਤੀ ਆ ਨਾ ਕੋਸ਼ਿਸ਼। ਬਾਕੀ ਇਧਰਲੇ ਪਾਸੇ ਤੁਸੀਂ ਆਸੇ ਪਾਸੋਂ ਦੇਖ ਸਕਦੇ ਹੋ, ਤੇ ਏਅਰ ਬੈਗ ਇਹਦੇ ਵਿੱਚ ਇੱਕ ਆ ਆਉਂਦਾ, ਇੱਕ ਆ ਆਉਂਦਾ। ਬਾਕੀ ਸੀਟਾਂ ਦੇ ਵਿੱਚ ਵੀ ਮੇਰੇ ਖਿਆਲ ਨਾਲ ਆਉਂਦੇ ਆ ਇਹਦੇ ਏਅਰ ਬੈਗ, ਤੇ ਇੱਕ ਇਧਰਲੇ ਪਾਸੇ ਏਅਰ ਬੈਗ ਹੈ, ਇਹਦੇ ਵੀ ਛੇ ਏਅਰ ਬੈਗ ਆਉਂਦੇ ਆ, ਇੱਕ ਉਧਰਲੇ ਪਾਸੇ ਆਉਂਦਾ ਤੇ ਬਾਕੀ ਦੋ ਸੀਟਾਂ ਦੇ ਵਿੱਚ ਆਉਂਦੇ ਆ। ਇਹਦੇ ਵੀ ਛੇ ਏਅਰ ਬੈਗ ਆ ਜੀ। ਤੇ ਬਾਕੀ ਪਿਛਲੇ ਪਾਸੇ ਦੇਖ ਸਕਦੇ ਹੋ, ਤੇ ਪੈਨਾਰੋਮਿਕ ਸਨਰੂਫ ਹੀ ਇਹਦੇ ਆਉਂਦਾ, ਇੱਧਰ ਦੇਖ ਸਕਦੇ ਹੋ ਤੁਸੀਂ ਹਨਾ। ਪਹਿਲਾਂ ਆਹ ਖੁੱਲੂਗਾ, ਇਹ ਪੈਨਾਰੋਮਿਕ ਸਨਰੂਫ ਇਹਦੇ ਆਉਂਦਾ ਹੀ ਆ ਜੀ। ਬਾਕੀ ਮੈਂ ਤਾਂ ਤੁਹਾਨੂੰ ਇਹੀ ਕਹਿਣਾ, ਦੇਖੋ ਕਿੰਨੀ ਸਮੂਥਨੈਸ ਆ ਨਾ, ਕਮਾਲ ਦੀ ਗੱਲਬਾਤ ਆ ਬਈ ਜਮਾਂ। ਲਓ ਜੀ, ਹੁਣ ਆਪਾਂ ਇਹਨੂੰ ਕਰ ਦਿੰਦੇ ਆ ਬੰਦ, ਇਹ ਜਮਾਂ ਸਮੂਥਨੈਸ ਦੇ ਨਾਲ ਬੰਦ ਹੋ ਜਾਊਗਾ ਜੀ। ਬਾਕੀ ਘੈਂਟ ਗੱਲਬਾਤ ਆ। ਤੇ ਜਦੋਂ ਇਹ ਆਪਾਂ ਗੱਡੀ ਦੇ ਵਿੱਚ ਤੋਰਦੇ ਆ, ਇੱਕ ਤਾਂ ਇਹਦੇ ਵਿੱਚ ਜਿਹੜਾ ਕਲੱਚ ਪਲੇਟ ਆ ਉਹਦਾ ਬਟਨ ਆਉਂਦਾ ਨਿੱਕਾ ਜਿਹਾ, ਇਹਨੂੰ ਬਟਨ ਨੱਪੋਗੇ ਬ੍ਰੇਕ ਲੱਗ ਜਾਣਗੇ ਨਾ, ਹੈਂਡ ਬ੍ਰੇਕ ਲੱਗ ਜਾਣਗੇ, ਬਟਨ ਤਾਂ ਨੂੰ ਚੱਕੋਗੇ ਹੈਂਡ ਬ੍ਰੇਕ ਖੁੱਲ੍ਹ ਜਾਣਗੇ। ਤੇ ਬਾਕੀ ਇਹਦਾ ਹੈਂਡ ਬ੍ਰੇਕ ਵਾਲਾ ਸਿਸਟਮ ਆਏ ਹਨਾ, ਜਿਹੜਾ ਸਿੰਪਲ ਆਮ ਗੱਡੀਆਂ ਦੇ ਵਿੱਚ ਵੀ ਆਉਂਦਾ। ਤੇ ਬਾਕੀ ਕੈਮਰਾ ਇਹਦੇ ਵਿੱਚ ਜਿਹੜਾ ਆਉਂਦਾ ਗਾ, ਉਹਦੇ ਵਿੱਚ ਤਿੰਨ ਸੌ ਸੱਠ ਕੈਮਰਾ ਜਿਹੜਾ ਲਾਇਆ ਇਹਨਾਂ ਨੇ, ਪਰ ਇਹਦੇ ਵਿੱਚ ਆਪਾਂ ਨੂੰ ਇੱਕ ਕੈਮਰਾ ਹੀ ਦੇਖਣ ਨੂੰ ਮਿਲਦਾ ਜਿਹੜਾ ਕਿ ਆਹ ਵਾਲਾ ਨਾ। ਬਾਕੀ ਸੈਟਲਾਈਟ ਵਿਊ ਇਹਨਾਂ ਦਾ ਸਿੰਪਲ ਉਸ ਹਿਸਾਬ ਨਾਲ ਆ, ਪਰ ਜਿਹੜੀ ਉਹ ਗੱਡੀ ਦੇ ਵਿੱਚ ਸੈਟਲਾਈਟ ਵਿਊ ਆਉਂਦਾ ਉਹ ਮੈਂ ਤੁਹਾਨੂੰ ਇੱਥੇ ਕੈਮਰਾ ਲਾ ਦੂੰਗਾ, ਉਹ ਇਸ ਤਰ੍ਹਾਂ ਆਉਂਦਾ ਨਾ।
ਬਾਕੀ ਕਮਾਲ ਆ ਯਾਰ ਜਮਾਂ। ਇਹ ਗੱਡੀ ਦੇ ਵਿੱਚ ਵੀ ਫੀਚਰ ਬਹੁਤ ਜ਼ਿਆਦਾ ਸੀ ਉਸ ਟਾਈਮ, ਪਰ ਹੁਣ ਵਾਲੀ creta ਦੇ ਵਿੱਚ ਤਾਂ ਫੀਚਰਾਂ ਦੀ ਝੜੀ ਲਾਤੀ ਆ ਬਾਈ। ਇੰਨੇ ਫੀਚਰ ਮੈਨੂੰ ਨਹੀਂ ਲੱਗਦਾ ਕਿਸੇ ਇੰਨੇ ਮੁੱਲ ਦੀ ਗੱਡੀ ਦੇ ਵਿੱਚ ਹੋਣਗੇ। ਬਾਕੀ ਇੱਧਰਲੇ ਪਾਸੇ ਉਹ ਸਾਰਾ ਸਿੰਪਲ ਹੀ ਆ, ਜਿਹੜੀ ਗੱਡੀਆਂ ਦੱਸਦੀਆਂ ਹੁੰਦੀਆਂ ਵੀ ਐਵਰੇਜ ਕਿੰਨੀ ਦੇ ਰਹੀ ਆ, ਕਿੰਨੇ ਤੇ ਜਾ ਕੇ ਕਿੰਨੇ ਕਿਲੋਮੀਟਰ ਇਹ ਇੰਨੇ ਤੇਲ ਨਾਲ ਚੱਲੂਗੀ। ਬਾਕੀ ਉਹ ਗੱਲ ਆ, ਹੁਣ ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਆ ਵੈਸੇ ਦੋ ਚਾਰ ਗੱਲਾਂ ਜਿਹੜੀਆਂ ਇਹਦੇ ਵਿੱਚ ਹੋ ਸਕਦੀਆਂ ਨਾ। ਤੇ ਇਹਦੇ ਵਿੱਚ ਆਪਾਂ ਕਰੂਜ਼ ਮੋਡ ਵਾਲਾ ਸਿਸਟਮ ਹੈਗਾ ਜੀ, ਕਰੂਜ਼ ਮੋਡ ਲਾ ਸਕਦੇ ਆ। ਕਰੂਜ਼ ਮੋਡ ਤਾਂ ਸਿੰਪਲ ਸਾਰਿਆਂ ਦੀ ਲੱਗ ਜਾਂਦਾ ਨਾ, ਤੇ ਦੇਖ ਸਕਦੇ ਹੋ ਤੁਸੀਂ। ਬਾਕੀ ਗੱਡੀ ਇਹ ਵੀ ਚਲਾਉਣ ਦੇ ਵਿੱਚ ਸਮੂਥ ਆ, ਉਹ ਕੋਈ ਚੱਕਰ ਨਹੀਂ ਹੈਗਾ। ਗੱਡੀਆਂ ਸਾਰੀਆਂ ਵੀ ਮੰਨ ਕੇ ਚਲੋ ਘੈਂਟ ਆ, ਸਮੂਥ ਆ ਇਹਨਾਂ ਦੀਆਂ ਨਾ, ਹੰਡਾਈ ਵਾਲਿਆਂ ਦੀਆਂ, ਉਹਦੇ ਵਿੱਚ ਕੋਈ ਇਹਦੇ ਵਿੱਚ ਪ੍ਰੋਬਲਮ ਨਹੀਂ ਹੈਗੀ। ਬਾਕੀ ਗੱਡੀ ਇਹ ਵੀ ਬਹੁਤ ਸਮੂਥ ਆ ਚਲਾਉਣ ਦੇ ਵਿੱਚ, ਸਮੂਥਨੈਸ ਆ। ਹੁਣ ਇਹਦੇ ਵਿੱਚ ਤੁਰੀ ਜਾਂਦੀ ਦੇ ਵਿੱਚ ਆਪਾਂ ਕਰੂਜ਼ ਮੋਡ ਲਾਤਾ, ਹੁਣ ਇਹਨੇ ਇੱਥੇ ਤੁਰੀ ਜਾਣਾ, ਬਹੁਤ ਬੈਸਟ ਤਰੀਕੇ ਦੇ ਨਾਲ ਤੁਰੀ ਜਾਂਦੀ ਆ। ਤੇ ਉਹਦੇ ਵਿੱਚ ਪਰ ਤੁਹਾਨੂੰ ਇਹ ਵੀ ਸਿਸਟਮ ਆ, ਜੇ ਕੋਈ ਤੁਰੀ ਜਾਂਦੀ ਗੱਡੀ ਦੇ ਮੂਹਰੇ ਕੁਛ ਆ ਗਿਆ, ਇਹਨੇ ਆਟੋ ਆਟੋ ਬ੍ਰੇਕ ਲੈ ਲੈਣੇ ਆ, ਪਰ ਇਹਦੇ ਵਿੱਚ ਇਹ ਫੀਚਰ ਨਹੀਂ ਮਿਲਦਾ ਬਾਈ। ਤੇ ਇਹਦੇ ਵਿੱਚ ਇੰਨੇ ਕੁ ਐਡਵਾਂਸ ਫੀਚਰ ਕਰਤੇ। ਮੈਂ ਤਾਂ ਯਾਰ ਤੁਹਾਨੂੰ ਇਹ ਕਹਿਣਾ ਵੀ ਜੇ ਤੁਹਾਨੂੰ ਪੰਜਾਹ ਹਜ਼ਾਰ ਰੁਪਈਆ ਲਾ ਕੇ ਜੇ ਤੁਹਾਨੂੰ ਪੰਜਾਹ ਹਜ਼ਾਰ ਰੁਪਈਆ ਲਾ ਕੇ ਇੰਨਾ ਕੁਝ ਤੁਹਾਨੂੰ ਮਿਲ ਰਿਹਾ, ਇੰਨੀਆਂ ਇੰਨੀ ਚੀਜ਼ਾਂ ਕੰਪਨੀ ਆਫਰ ਕਰ ਰਹੀ ਆ, ਤਾਂ ਫਿਰ ਤੁਹਾਨੂੰ ਕੋਈ ਮਾੜਾ ਨਹੀਂ ਗਾ, ਕਿਉਂਕਿ ਪੰਜਾਹ ਹਜ਼ਾਰ ਰੁਪਈਆ ਇੱਕ ਵਾਰ ਆਪਾਂ ਲਾ ਦਾਂਗੇ ਤੇ ਫੀਚਰ ਤੁਹਾਨੂੰ ਬਈ B M W ਵਾਲੇ ਮਿਲ ਜਾਣੇ ਹਨਾ। ਤੇ ਉਹ ਗੱਲਬਾਤ ਆ ਬਈ B M W ਵਾਲੇ ਤੁਹਾਨੂੰ ਫੀਚਰ ਮਿਲ ਜਾਣਗੇ ਇਹਦੇ ਨਾਲ। ਬਹੁਤ ਕਮਾਲ ਦੀ ਗੱਲਬਾਤ ਆ। ਸਮੂਥਨੈਸ ਯਾਰ ਗੱਡੀ ਦੇ ਵਿੱਚ ਇਹਦੇ 'ਚ ਵੀ ਬਹੁਤ ਆ। ਉਹ ਗੱਡੀ ਦਾ ਯਾਰ ਐਂ ਲਾ ਲਓ ਵੀ ਤੁਸੀਂ ਫੀਚਰਾਂ ਦਾ ਭੰਡਾਰ ਆ ਨਾ। ਦੇਖ ਸਕਦੇ ਹੋ ਗੱਡੀ ਬੈਕ ਹੁੰਦੀ ਕਿੰਨੀ ਬਈ ਵਧੀਆ ਸਮੂਥ ਤਰੀਕੇ ਨਾਲ ਹੋ ਰਹੀ ਹੈ ਬੈਕ, ਪਰ ਉਹਦੇ ਵਿੱਚ ਆਏਂ ਆ ਵੀ ਤੁਹਾਨੂੰ ਅੰਦਰ ਬੈਠੇ ਨੂੰ ਸਟਾਰਟ ਨਾ ਸਟਾਰਟ ਦਾ ਕੋਈ ਪਤਾ ਵੀ ਨਹੀਂ ਲੱਗਣਾ ਨਾ। ਇੰਨੇ ਕਿ ਜਿਹੜੀ ਮੈਂ ਕੰਪੈਰੀਜ਼ਨ ਹੁਣ ਦੇਖੀ ਆ ਵੀ ਇਹਦੇ ਵਿੱਚ ਵੀ ਕੀ ਸਿਸਟਮ ਆਉਂਦਾ ਨਾ, ਉਹਦੇ ਵਿੱਚ ਚਲੋ ਬਲੂ ਲਿੰਕ ਬਲੂ ਲਿੰਕ ਤਾਂ ਇਹਦੇ ਵਿੱਚ ਵੀ ਹੈਗੀ ਆ। ਬਲੂ ਲਿੰਕ ਵਾਲਾ ਸਿਸਟਮ ਤਾਂ ਹੰਡਾਈ ਦੀਆਂ ਗੱਡੀਆਂ ਦੋ ਤਿੰਨ ਸਾਲਾਂ ਤੋਂ ਪਾਈ ਰਹੀਆਂ ਪਿਛਲੇ ਤੋਂ ਨਾ। ਤੇ ਬਾਕੀ ਇਧਰਲੇ ਪਾਸੇ ਸਿੰਪਲ ਹੀ ਆ ਸਾਰਾ ਨਾ। ਤੇ ਇਹ ਗੱਡੀ ਥੋੜ੍ਹਾ ਜਿਹਾ ਸਿੰਪਲ ਇੰਟੀਰੀਅਰ ਦੇ ਵਿੱਚ ਆ ਜਾਂਦੀ ਆ, ਉਹ ਥੋੜ੍ਹੇ ਲਗਜ਼ਰੀ ਇੰਟੀਰੀਅਰ ਦੇ ਵਿੱਚ ਆ ਜਾਂਦੀ ਆ। ਤੇ ਬਾਕੀ ਹੋ ਸਕਦਾ ਦੋ ਹਜ਼ਾਰ ਪੱਚੀ ਦੇ ਵਿੱਚ ਕੋਈ ਹੋਰ ਸਿਸਟਮ ਵੀ ਇਹ ਕਰਨ। ਤੇ ਤੁਹਾਨੂੰ ਮੈਂ ਬਾਕੀ ਇੰਨੇ ਕੁ ਜਿਹੜੇ ਕੁਛ ਕੁ ਜਿਹੜੀਆਂ ਗੱਲਾਂ ਮੇਰੇ ਮੇਰੇ ਦਿਮਾਗ ਦੇ ਵਿੱਚ ਆਈਆਂ, ਜਿਹੜੀਆਂ ਤੁਹਾਨੂੰ ਦੱਸਣੀਆਂ ਚਾਹੀਦੀਆਂ ਵੀ ਤੁਹਾਨੂੰ ਪੰਜਾਹ ਹਜ਼ਾਰ ਰੁਪਈਆ ਲਾਉਣ ਦਾ ਫਾਇਦਾ ਜ਼ਿਆਦਾ ਹੈਗਾ ਜਾਂ ਨਹੀਂ ਹੈਗਾ। ਅਸੀਂ ਕੰਪਨੀ ਤੋਂ ਪਤਾ ਕੀਤਾ ਸੀਗਾ ਵੀ ਪੰਜਾਹ ਹਜ਼ਾਰ ਰੁਪਈਆ ਲਾ ਕੇ ਤੁਹਾਨੂੰ ਵੀ ਪੰਜਾਹ ਹਜ਼ਾਰ ਰੁਪਈਏ ਦਾ ਫਰਕ ਪੈਂਦਾ ਦੋਵਾਂ ਗੱਡੀਆਂ ਦੇ ਵਿੱਚ। ਇਹ ਗੱਡੀ ਉੱਨੀ ਕੁਛ ਦੀ ਆ, ਉਹ ਵੀਹ ਤੱਕ ਉੱਠ ਜਾਂਦੀ ਆ, ਬਸ ਇੱਥੋਂ ਕੁ ਤੱਕ ਇਹਦਾ ਫਰਕ ਪੈਂਦਾ ਗਾ। ਬਾਕੀ ਤੁਸੀਂ ਦੱਸਿਓ ਵੀ ਤੁਹਾਨੂੰ ਗੱਡੀ ਕਿਹੜੀ ਘੈਂਟ ਲੱਗੀ ਆ। ਮੈਨੂੰ ਪਤਾ ਵੀ ਲੋਕ ਕਮੈਂਟ ਇਹੀ ਕਰਨਗੇ ਵੀ ਸ਼ੇਪ ਆ ਜਿਹੜੀ ਇਸ ਗੱਡੀ ਦੀ ਜ਼ਿਆਦਾ ਘੈਂਟ ਆ। ਸ਼ੇਪ ਵਾਲੇ ਮਾਮਲੇ 'ਚ ਮੈਂ ਵੀ ਮੰਨਦਾ ਵੀ ਸ਼ੇਪ ਵਾਲੇ ਮਾਮਲੇ ਦੇ ਵਿੱਚ ਇਹ ਗੱਡੀ ਘੈਂਟ ਆ। ਬਾਕੀ ਤੁਹਾਨੂੰ ਸ਼ੇਪ ਇਹਦੀ ਇੱਕ ਵਾਰ ਦੁਬਾਰਾ ਦਿਖਾ ਦਿੰਦੇ ਆ ਜੀ, ਤੇ ਘੈਂਟ ਗੱਲਬਾਤ ਆ। ਤੇ ਪਰ ਉਹ ਗੱਡੀ ਦੀ ਸ਼ੇਪ ਥੋੜ੍ਹੀ ਜਿਹੀ ਹਨਾ ਹੈਗਾ ਚੱਕਰ ਵੀ ਸ਼ੇਪ ਥੋੜ੍ਹੀ ਜਿਹੀ ਇੰਨੀ ਵਧੀਆ ਨਹੀਂ ਕੀਤੀ। ਇਹ ਗੱਡੀ ਸ਼ੇਪ ਵਾਲੇ ਮਾਮਲੇ 'ਚ ਘੈਂਟ ਆ, ਪਰ ਫੀਚਰ ਉਹਦੇ 'ਚ ਵੱਧ ਆ। ਲਓ ਜੀ, ਤੁਸੀਂ ਦੱਸੋ ਕਮੈਂਟ ਕਰਕੇ ਵੀ ਕਿਹੜੀ ਗੱਡੀ ਤੁਹਾਨੂੰ ਦੋਵਾਂ ਦੇ ਵਿੱਚੋਂ ਘੈਂਟ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸੋ। ਸੋ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।